ਪੰਜਾਬੀ ਗਾਇਕ ninja ਹਮੇਸ਼ਾ ਆਪਣੀ ਗਾਇਕੀ ਤੇ ਅਦਾਕਾਰੀ ਨਾਲ ਲੋਕਾਂ ਦਾ ਦਿਲ ਜਿੱਤਣ ਦੇ ਵਿੱਚ ਅਕਸਰ ਕਾਮਯਾਬ ਹੁੰਦੇ ਹੈ। ਗਾਇਕ ਅਕਸਰ ਸੋਸ਼ਲ ਮੀਡੀਆ ਤੇ ਫੈਨਸ ਦੇ ਨਾਲ ਜੁੜੇ ਰਹਿਣ ਦੀ ਹਰ ਮੁਮਕਿਨ ਕੋਸ਼ਿਸ਼ ਵੀ ਕਰਦੇ ਹੈ। ਜਿੱਥੇ ਵੀ ਜਾਂਦੇ ਆ, ਆਪਣੇ ਫੈਨਸ ਨੂੰ ਆਪਣੀ ਅਪਡੇਸ਼ਨਸ ਵੀ ਜ਼ਰੂਰ ਦਿੰਦੇ ਹੈ। ਰੀਸੈਂਟਲੀ ninja ਦੀ ਨਵੀਂ ਲੁੱਕ ਨੇ ਤਾਂ ਸਾਰਿਆਂ ਨੂੰ ਜ਼ਰੂਰ ਹੈਰਾਨ ਕੀਤਾ, ਜੋ ਕਿ ਉਹਨਾਂ ਦੇ ਨਵੇਂ ਪ੍ਰੋਜੈਕਟ ਦੇ ਲਈ ਸੀ। ਲੇਕਿਨ ਇਸੇ ਦੌਰਾਨ ninja ਕਾਸ਼ੀ ਵਿਸ਼ਵਨਾਥ ਮੰਦਿਰ ਵੀ ਪਹੁੰਚੇ। ਇਸ ਦੌਰਾਨ ninja ਨੇ ਉੱਥੇ ਪਹੁੰਚ ਕੇ ਬਹੁਤ ਸਾਰੇ ਫੈਨਸ ਦੇ ਨਾਲ ਫੋਟੋਆਂ ਵੀ ਖਿਚਵਾਈਆਂ। ਧੋਤੀ ਦੇ ਵਿੱਚ ninja ਨੇ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਤਸਵੀਰਾਂ ਨੂੰ ਸ਼ੇਅਰ ਵੀ ਕੀਤਾ। ਇਹ ਤਾਂ ਸਾਰੇ ਜਾਣਦੇ ਆ ninja ਸ਼ਿਵ ਸ਼ੰਕਰ ਭਗਵਾਨ ਦੇ ਕਿੰਨੇ ਵੱਡੇ ਭਗਤ ਨੇ। ਅਕਸਰ ਹੀ ਮੰਦਿਰ ਦੇ ਵਿੱਚ ਆਉਂਦੇ ਹੋਏ ninja ਆਪਣੀ ਤਸਵੀਰਾਂ ਨੂੰ ਫੈਨਸ ਨਾਲ ਜ਼ਰੂਰ ਸਾਂਝਾ ਕਰਦੇ ਆ। ਇੱਕ ਵਾਰੀ ਫੇਰ ਉਹ ਕਾਸ਼ੀ ਵਿਸ਼ਵਨਾਥ ਮੰਦਿਰ ਪਹੁੰਚੇ। ਇੱਥੇ ਪਹੁੰਚ ਕੇ ਉਹਨਾਂ ਨੇ ਬਹੁਤ ਸਾਰੀਆਂ ਤਸਵੀਰਾਂ ਸ਼ੇਅਰ ਕੀਤੀਆਂ ਤੇ ਕੈਪਸ਼ਨ ਦੇ ਵਿੱਚ ਭੋਲੇ ਨਾਥ ਵੀ ਲਿਖਿਆ। ਇਹਨਾਂ ਤਸਵੀਰਾਂ ਨੂੰ ninja ਦੇ ਫੈਨਸ ਵੱਲੋਂ ਤੇ ਬੇਹੱਦ ਪਸੰਦ ਵੀ ਕੀਤਾ ਜਾ ਰਿਹਾ ਹੈ। ਇੰਨਾ ਹੀ ਨਹੀਂ, ਇਸ ਤੋਂ ਪਹਿਲਾਂ ਵੀ ninja ਆਸ਼ੀਰਵਾਦ ਲੈਣ ਦੇ ਲਈ ਮਹਾਕਾਲੇਸ਼ਵਰ ਮੰਦਿਰ ਉਜੈਨ ਪਹੁੰਚੇ ਸੀ, ਜਿਸ ਦੀ ਵੀਡੀਓਜ਼ ਵੀ ninja ਵੱਲੋਂ ਸਾਂਝੀਆਂ ਕੀਤੀਆਂ ਗਈਆਂ। ਫਿਲਹਾਲ ਤੁਹਾਡੀ ਇਹਨਾਂ ਤਸਵੀਰਾਂ ਤੇ ਜੋ ਵੀ ਪ੍ਰਤੀਕਿਰਿਆ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਪੰਜਾਬੀ ਗਾਇਕ ninja ਹਮੇਸ਼ਾ ਆਪਣੀ ਗਾਇਕੀ ਤੇ ਅਦਾਕਾਰੀ ਨਾਲ ਲੋਕਾਂ ਦਾ ਦਿਲ ਜਿੱਤਣ ਦੇ ਵਿੱਚ ਅਕਸਰ ਕਾਮਯਾਬ ਹੁੰਦੇ ਹੈ। ਗਾਇਕ ਅਕਸਰ ਸੋਸ਼ਲ ਮੀਡੀਆ ਤੇ ਫੈਨਸ ਦੇ ਨਾਲ ਜੁੜੇ ਰਹਿਣ ਦੀ ਹਰ ਮੁਮਕਿਨ ਕੋਸ਼ਿਸ਼ ਵੀ ਕਰਦੇ ਹੈ। ਜਿੱਥੇ ਵੀ ਜਾਂਦੇ ਆ, ਆਪਣੇ ਫੈਨਸ ਨੂੰ ਆਪਣੀ ਅਪਡੇਸ਼ਨਸ ਵੀ ਜ਼ਰੂਰ ਦਿੰਦੇ ਹੈ। ਰੀਸੈਂਟਲੀ ninja ਦੀ ਨਵੀਂ ਲੁੱਕ ਨੇ ਤਾਂ ਸਾਰਿਆਂ ਨੂੰ ਜ਼ਰੂਰ ਹੈਰਾਨ ਕੀਤਾ, ਜੋ ਕਿ ਉਹਨਾਂ ਦੇ ਨਵੇਂ ਪ੍ਰੋਜੈਕਟ ਦੇ ਲਈ ਸੀ। ਲੇਕਿਨ ਇਸੇ ਦੌਰਾਨ ninja ਕਾਸ਼ੀ ਵਿਸ਼ਵਨਾਥ ਮੰਦਿਰ ਵੀ ਪਹੁੰਚੇ। ਇਸ ਦੌਰਾਨ ninja ਨੇ ਉੱਥੇ ਪਹੁੰਚ ਕੇ ਬਹੁਤ ਸਾਰੇ ਫੈਨਸ ਦੇ ਨਾਲ ਫੋਟੋਆਂ ਵੀ ਖਿਚਵਾਈਆਂ। ਧੋਤੀ ਦੇ ਵਿੱਚ ninja ਨੇ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਤਸਵੀਰਾਂ ਨੂੰ ਸ਼ੇਅਰ ਵੀ ਕੀਤਾ। ਇਹ ਤਾਂ ਸਾਰੇ ਜਾਣਦੇ ਆ ninja ਸ਼ਿਵ ਸ਼ੰਕਰ ਭਗਵਾਨ ਦੇ ਕਿੰਨੇ ਵੱਡੇ ਭਗਤ ਨੇ। ਅਕਸਰ ਹੀ ਮੰਦਿਰ ਦੇ ਵਿੱਚ ਆਉਂਦੇ ਹੋਏ ninja ਆਪਣੀ ਤਸਵੀਰਾਂ ਨੂੰ ਫੈਨਸ ਨਾਲ ਜ਼ਰੂਰ ਸਾਂਝਾ ਕਰਦੇ ਹੈ। ਇੱਕ ਵਾਰੀ ਫੇਰ ਉਹ ਕਾਸ਼ੀ ਵਿਸ਼ਵਨਾਥ ਮੰਦਿਰ ਪਹੁੰਚੇ। ਇੱਥੇ ਪਹੁੰਚ ਕੇ ਉਹਨਾਂ ਨੇ ਬਹੁਤ ਸਾਰੀਆਂ ਤਸਵੀਰਾਂ ਸ਼ੇਅਰ ਕੀਤੀਆਂ ਤੇ ਕੈਪਸ਼ਨ ਦੇ ਵਿੱਚ ਭੋਲੇ ਨਾਥ ਵੀ ਲਿਖਿਆ। ਇਹਨਾਂ ਤਸਵੀਰਾਂ ਨੂੰ ninja ਦੇ ਫੈਨਸ ਵੱਲੋਂ ਤੇ ਬੇਹੱਦ ਪਸੰਦ ਵੀ ਕੀਤਾ ਜਾ ਰਿਹਾ ਹੈ। ਇੰਨਾ ਹੀ ਨਹੀਂ, ਇਸ ਤੋਂ ਪਹਿਲਾਂ ਵੀ ninja ਆਸ਼ੀਰਵਾਦ ਲੈਣ ਦੇ ਲਈ ਮਹਾਕਾਲੇਸ਼ਵਰ ਮੰਦਿਰ ਉਜੈਨ ਪਹੁੰਚੇ ਸੀ, ਜਿਸ ਦੀ ਵੀਡੀਓਜ਼ ਵੀ ninja ਵੱਲੋਂ ਸਾਂਝੀਆਂ ਕੀਤੀਆਂ ਗਈਆਂ। ਫਿਲਹਾਲ ਤੁਹਾਡੀ ਇਹਨਾਂ ਤਸਵੀਰਾਂ ਤੇ ਜੋ ਵੀ ਪ੍ਰਤੀਕਿਰਿਆ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।